ਪਰਮਿੰਦਰ ਸਿੰਘ ਜੀ। ਬਸ ਭਾਜੀ, ਇੱਦਾਂ ਹੀ ਅਣਪਛਾਤੇ ਦੋ ਬੰਦੇ ਸੀ ਆਏ, ਉਹ ਰਾਤ ਨੂੰ ਮਤਲਬ ਕਿ ਚੋਰੀ ਦੇ ਮੋਟਿਵ ਦੇ ਹਿਸਾਬ ਨਾਲ ਆਏ ਸੀ। ਇੱਕ ਅੰਦਰ ਵੜ ਗਿਆ। ਉਹ ਜਦੋਂ ਮੈਂ ਉਹ ਰੋ- ਵਿੱਚ ਮੇਰੀ ਬੇਟੀ ਨੇ ਰੌਲਾ ਪਾਇਆ ਕਿ ਪੜ੍ਹਦੀ ਪਈ ਸੀ, ਰੌਲਾ ਪਾਇਆ ਤੇ ਮੈਂ ਨਿਕਲ ਕੇ ਬਾਹਰ ਫੜਨ ਦੀ ਕੋਸ਼ਿਸ਼ ਕੀਤੀ। ਉਹ ਇੱਥੇ ਟੱਪ ਗਿਆ, ਅੱਧਾ ਅੰਦਰ ਅੱਧਾ ਬਾਹਰ ਸੀ। ਮੈਂ ਖਿੱਚਿਆ ਉਹਨੂੰ, ਉਹ ਮੇਰੇ ਮੇਰੇ ਕਾਬੂ 'ਚ ਨਹੀਂ ਆਇਆ, ਉਹਦਾ ਬੈਲੈਂਸ ਖਰਾਬ ਹੋ ਗਿਆ। ਉਹ ਉਸ ਬੰਦੇ ਨੇ ਬਾਹਰੋਂ ਮੇਰੇ ਤੇਜ਼ ਹਥਿਆਰ ਨਾਲ ਮਾਰਿਆ ਕੁਛ ਤੇ ਮੈਂ ਉਹ ਮੇਰੇ ਹੱਥੋਂ ਛੁੱਟ ਗਿਆ। ਉਸ ਤੋਂ ਬਾਅਦ ਉਹ ਦੋਵੇਂ ਅਹ, ਇੱਥੋਂ ਗਾਇਬ ਹੋ ਗਏ ਆ, ਮੈਨੂੰ ਲੱਭ- ਵਿੱਚ ਲੱਭੇ ਨਹੀਂ। ਹੁਲੀਆ ਬਸ ਉਹਨਾਂ ਨੇ ਮੂੰਹ ਢੱਕੇ ਦੇ ਸੀ, ਮੂੰਹ ਤੋਂ ਮੋਕੀ ਕੈਪ ਟਾਈਪ ਪਾਇਆ ਦਾ ਸੀ ਉਹਨਾਂ ਨੇ ਸਿਸਟਮ। ਸੱਟ ਮੇਰੇ ਭਾਜੀ ਆ ਇੱਥੇ ਇੱਥੇ ਟੱਕ ਲੱਗਾ ਇੱਕ ਚੀਜ਼ ਤੇ ਦੋ ਇੱਥੇ ਲੱਗੇ ਆ। ਸਟਿਚ ਮੇਰੇ ਤੇ ਤਿੰਨ ਚਾਰ ਇੱਧਰ ਲੱਗੇ, ਮੈਂ ਬੇਬੀ ਮੈਂ ਵੇਖੇ ਨਹੀਂ, ਪੱਟੀ ਕਰਤੀ ਸੀ ਉਹਨਾਂ ਨੇ ਉਦੋਂ। ਤਿੰਨ ਚਾਰ ਇੱਧਰ ਲੱਗੇ ਆ, ਦੋ ਤਿੰਨ ਇੱਧਰ ਲੱਗੇ। ਬਾਕੀ ਉਹ ਜਿਹੜਾ ਜਿਹੜਾ ਉਹਨਾਂ ਨੇ ਮੁਆਇਨਾ ਕੀਤਾ, ਉਹ 'ਚ ਸਭ ਡਿਟੇਲ ਕਲੀਅਰ ਕੀਤੀ ਦੀ। ਪੁਲਿਸ ਕੋਲ ਰਾਤੀ ਗਏ ਸੀ, ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਸਵੇਰੇ ਆਪਾਂ ਆਵਾਂਗੇ, ਸਾਰਾ ਸਾਰਾ ਛਾਨਬੀਨ ਕਰਾਂਗੇ। ਤੇ ਬਾਕੀ ਹੁਣ ਹੁਣ ਮੈਡਮ ਨਾਲ ਗੱਲ ਹੋਈ ਮੇਰੀ, ਉਹ ਕਹਿੰਦੇ ਮੈਂ ਫੋਰੈਂਸਿਕ ਟੀਮ ਭੇਜਣ ਲੱਗੀ ਆ ਤੇ ਉਹ ਜਿਹੜੀ ਫਿੰਗਰਪ੍ਰਿੰਟਸ ਆਪਾਂ ਲਵਾਂਗੇ ਤੇ ਉੱਥੋਂ ਟ੍ਰੇਸ ਕਰਾਂਗੇ ਤਾਂ ਸੀਸੀਟੀਵੀ ਵੇਖਾਂਗੇ, ਹੋਰ ਕੀ। ਸਾਰੇ ਵਧੀਆ ਵਧੀਆ ਸ਼ਖਸੀਅਤਾਂ ਰਹਿੰਦੀਆਂ ਜੇ। ਐਮਐਲਏ ਸਾਹਿਬ ਦਾ ਘਰ ਵੀ ਇੱਥੇ ਲਾਗੇ ਸਾਡੇ, ਚੌਹਾਨ ਸਾਹਿਬ ਸਾਡੇ ਨਾਲ ਭਿੰਦਰ ਸਿੰਘ ਐਮਸੀ ਸਾਹਿਬ ਦਾ ਘਰ ਵੀ ਹੈ, ਰਾਜੂ ਭਾਜੀ ਹੈ, ਉਹ ਵੀ ਵਧੀਆ ਸਾਰੇ ਬੰਦੇ ਨੇ, ਸਾਰੇ ਅੱਛੀ ਫੈਮਿਲੀ ਦੇ ਲੋਕ। ਬਿਲਕੁਲ ਅੱਜ ਤੋਂ ਚਾਰ ਘਰ ਛੱਡ ਕੇ ਭਾਜੀ। ਕੌਂਸਲ ਸਾਹਿਬ ਦਾ ਘਰ ਨਾਲ ਜੀ ਪਿੱਛੇ ਸਾਹਮਣੇ ਦੇਖ ਲਓ, ਬਿਲਕੁਲ ਸਾਹਮਣੇ ਖੜੇ ਹੋ, ਦੇਖੋ ਸਾਹਮਣੇ ਸਾਰਾ। ਦੇਖੋ ਜੀ, ਮੈਂ ਇਹੀ ਇਹੀ ਚੀਜ਼ ਮੈਂ ਇਹੀ ਚੀਜ਼ ਵੇਖਣਾ ਚਾਹੁੰਦਾ ਕਿ ਇਹ ਇਹ ਕੀ ਬਣਦਾ ਪਿਆ ਸ਼ਹਿਰ 'ਚ, ਕੀ ਸਿਸਟਮ ਕੀ ਹੈਗਾ। ਇਹ ਤਾਂ ਬੰਦਾ ਕੋਈ ਰਹਿ ਹੀ ਨਹੀਂ ਸਕਦਾ, ਸੇਫ ਹੀ ਨਹੀਂ ਤੇ ਸ਼ਹਿਰ ਦੇ ਵਿੱਚ।
ਦੇਖੋ, ਮੈਨੂੰ ਤੇ ਸਵੇਰੇ ਆਪਣਾ ਫੋਨ ਆਇਆ ਗੁਰਪ੍ਰੀਤ ਸਿੰਘ ਗਿੱਲ ਸਾਡੇ ਬਲਾਕ ਪ੍ਰਧਾਨ ਨੇ ਕਿ ਤੁਹਾਡੇ ਗੁਆਂਢ ਘਟਨਾ ਘਟ ਗਈ ਹੈ, ਲੇਕਿਨ ਅਗਰ ਮੈਨੂੰ ਰਾਤ ਨੂੰ ਕਿਤੇ ਉਸ ਵੇਲੇ ਇਤਲਾਹ ਮਿਲਦੀ ਤੇ ਹੋ ਸਕਦਾ ਉਹ ਚੋਰ ਅਸੀਂ ਕਾਬੂ ਕਰ ਲੈਂਦੇ। ਲੇਕਿਨ ਇਹ ਵੀ ਇੱਕ ਚੂਹੇ ਔਰ ਬਿੱਲੀ ਵਾਲਾ ਹੀ ਖੇਲ ਖੇਲ ਰਹੇ ਨੇ ਰਾਤੀ। ਵੈਸੇ ਤੇ ਕੀ ਉਹਨਾਂ ਡੀਐਸਪੀ ਸਿਟੀ ਨੇ ਸਾਡੇ ਇੱਥੇ ਗਸ਼ਤ ਕਾਫੀ ਤੇਜ਼ ਕਰਵਾਈ ਹੈ, ਐਸਐਸਪੀ ਸਾਹਿਬ ਨੇ ਕਰਵਾਈ ਹੈ ਔਰ ਪੀਸੀਆਰ ਵਾਲੇ ਹੂਟਰ ਵਗੈਰਾ ਹੀ ਸੁਣਦੇ ਰਹਿੰਦੇ ਆ, ਲੇਕਿਨ ਜਿਹੜੇ ਚੋਰ ਨੇ ਉਹ ਵੀ ਇਸ ਤਾਕ ਦੇ ਵਿੱਚ ਕਦੋਂ ਪੀਸੀਆਰ ਵਾਲੇ ਗਾਂਹ ਲੰਘਣ ਤੇ ਅਸੀਂ ਵਾਰਦਾਤ ਕਰੀਏ। ਔਰ ਇਹ ਬਹੁਤ ਮੰਦਭਾਗੀ ਘਟਨਾ ਹੈ। ਇੱਕ ਸਮਝ ਲਓ ਬੜਾ ਮਾੜਾ ਸੰਕੇਤ ਆ ਵੀ ਇਸ ਪੌਸ਼ ਕਲੋਨੀ ਦੇ ਵਿੱਚ ਵੀ ਅਗਰ ਉਹਨਾਂ ਦੇ ਦਿਲ ਖੁੱਲ੍ਹੇ ਨੇ ਔਰ ਬੇਖੌਫ ਹੋ ਕੇ ਅਗਰ ਦੀਵਾਰ ਟੱਪ ਕੇ ਅੰਦਰ ਐਂਟਰ ਕਰ ਰਹੇ ਨੇ ਤੇ ਕਿਸੇ ਦੇ ਘਰ ਵੀ ਕਰ ਸਕਦੇ ਨੇ। ਮੈਂ ਆਪਣਾ ਬਿਲਕੁਲ ਆਪਣਾ ਇਸ ਚੀਜ਼ ਦੀ ਬਿਲਕੁਲ ਨਿਖੇਧੀ ਕਰਨਾ ਔਰ ਬਹੁਤ ਮਾੜੀ ਘਟਨਾ ਹੈ, ਔਰ ਕੋਈ ਇਹ ਪਰਮਾਤਮਾ ਦਾ ਸ਼ੁਕਰ ਹੈ ਵੀ ਜਾਨ ਬਚ ਗਈ, ਉਹਤੇ ਚਲੋ ਹੱਥ 'ਚ ਸੱਟ ਲੱਗੀ ਹੈ ਔਰ ਕਾਫੀ ਖੂਨ ਹੀ ਖੂਨ ਤੁਸੀਂ ਦੇਖਦੇ ਪਏ ਹੋ ਘਰ ਦੇ ਵਿੱਚ ਫੈਲਿਆ ਹੋਇਆ ਔਰ ਇਹ ਬੜੀ ਗੰਭੀਰ ਚੋਟ ਲੱਗੀ ਹੈ ਉਹਨੂੰ।
ਸਮਝਦੇ ਹੋ ਕਿ ਐਮਐਲਏ ਦੇ ਘਰ ਦੇ ਨੇੜੇ ਤੇੜੇ ਤੇ ਵੈਸੇ ਹੀ ਮਾੜੇ ਅਨਸਰ ਨਹੀਂ ਆਉਂਦੇ, ਪਰ ਆ ਜਾਣਾ, ਐਸੀ ਹਰਕਤ ਹੋ ਜਾਣੀ।
ਦੇਖੋ, ਐਮਐਲਏ ਸਾਹਿਬ ਤੇ ਆਪ ਆਪਣਾ ਇੱਥੇ ਉਹਨਾਂ ਦਾ ਪਰਿਵਾਰ ਰਹਿੰਦਾ, ਲੇਕਿਨ ਆਪ ਹੀ ਤੇ ਉਸਮਾਨਪੁਰ ਸਿਟੀ 'ਚ ਰਹਿੰਦੇ ਨੇ। ਲੇਕਿਨ ਫਿਰ ਵੀ ਮੈਂ ਕਹਿੰਦਾ ਚਲੋ ਬਾਕੀ ਦੇ ਪਰਿਵਾਰ ਤੇ ਹੈ ਹੀ ਨੇ ਨਾ, ਅਸੀਂ ਅਸੀਂ ਰਹਿ ਰਹੇ ਹਾਂ ਇੱਥੇ ਔਰ ਸਾਡੀ ਪੂਰੀ ਜ਼ਿੰਮੇਵਾਰੀ, ਜੇ ਕਿਤੇ ਆਵਾਜ਼ ਦਿੰਦੇ ਤੇ ਉਸ ਵੇਲੇ ਹੋ ਸਕਦਾ ਸਾਰੀ ਕਲੋਨੀ ਅਸੀਂ ਇਕੱਠੀ ਕਰਦੇ ਔਰ ਉਹਨਾਂ ਨੂੰ ਕਾਬੂ ਕਰਨ ਦੀ ਪੂਰੀ ਕੋਸ਼ਿਸ਼ ਕਰਦੇ, ਲੇਕਿਨ ਪਤਾ ਨਹੀਂ ਚੱਲ ਸਕਿਆ।
ਪੁਲਿਸ ਨੇ ਕਾਰਵਾਈ ਕੀਤੀ?
ਮੇਰੀ ਡਿਪਟੀ ਸਾਹਿਬ ਨਾਲ ਗੱਲ ਹੋਈ ਰਾਤੀ, ਮੋਇਨਾ ਪੁ- ਪੁਲਿਸ ਮੌਕੇ ਤੇ ਪਹੁੰਚੀ ਹੈ ਔਰ ਮੌਕਾ ਦੇਖ ਕੇ ਚਲੀ ਗਈ ਹੈ ਔਰ ਹੁਣ ਕੈਮਰੇ ਵਗੈਰਾ ਆਲੇ ਆਲੇ ਦੁਆਲੇ ਜਿਹੜੇ ਉਹ ਖੰਗਾਲਨੇ ਆ ਔਰ ਮੈਨੂੰ ਆਸ ਹੈ ਵੀ ਉਹ ਜ਼ਰੂਰ ਕਾਬੂ ਕਰਨਗੇ।
ਕੀ ਨਾ ਭਾਜੀ?
ਮੇਰਾ ਐਸਆਈ ਸੁਰਿੰਦਰ ਸਿੰਘ, ਥਾਣਾ ਸਿਟੀ ਬਟਾਲਾ।
ਭਾਜੀ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਅ, ਰਾਤੀ ਇੱਥੇ ਦੋ ਬੰਦੇ ਕਹਿੰਦੇ ਲੁਟੇਰੇ ਪੈ ਗਏ?
ਰਾਤੀ ਸਵੇਰੇ ਸਾਨੂੰ ਇਤਲਾਹ ਮਿਲੀ ਆ ਵੀ ਤੜਕੇ ਮੌਕਾ ਵੇਖਿਆ ਵਾ, ਮੌਕਾ ਵੇਖ ਕੇ ਆਪਾਂ ਫਿੰਗਰਪ੍ਰਿੰਟ ਬੁਲਾਏ ਆ ਤੇ ਉਹ ਫਿੰਗਰਪ੍ਰਿੰਟ ਤੇ ਕੈਮਰੇ ਵੇਖਣ ਡਏ ਆ, ਕੈਮਰੇ ਵੇਖਣ ਡਏ ਆ ਤੇ ਬਾਕੀ ਲੋੜੀਂਦੀ ਕਾਰਵਾਈ ਬਿਆਨ ਲਿਖ ਕੇ ਤੇ ਆਪਾਂ ਪਰਚਾ ਦੇ ਦਿੰਦੇ ਹਾਂ।